ਤੇ ਖਬਰ ਫਗਵਾੜਾ ਤੋਂ ਆ ਰਹੀ ਹੈ, ਜਿੱਥੇ PRTC ਦੀ ਬੱਸ ਅਤੇ ਪੁਲਿਸ ਵਾਲੇ ਦੀ Brezza ਗੱਡੀ ਦੀ ਭਿਆਨਕ ਟੱਕਰ ਹੋਈ ਹੈ, ਜਿਸ ਤੋਂ ਬਾਅਦ ਸੜਕ ਵਿਚਾਲੇ ਬੱਸ ਸਣੇ ਕਾਰ ਜਿਹੜੀ ਹੈ ਪਲਟ ਗਈ ਹੈ। ਇਸ ਦੇ ਨਾਲ ਹੀ ਪਿੱਛੋਂ ਇੱਕ ਗੈਸ ਵਾਲਾ ਟੈਂਕਰ ਆ ਰਿਹਾ ਸੀ, ਜੋ ਕਿ ਇਸ ਦੇ ਨਾਲ ਭਿੜੰਤ ਜਿਹੜੀ ਹੈ ਹੋਈ ਹੈ। ਇਸ ਤੋਂ ਬਾਅਦ ਹਾਈਵੇ ਜਿਹੜਾ ਹੈ ਪੂਰੀ ਤਰੀਕੇ ਦੇ ਨਾਲ ਬੰਦ ਹੋ ਗਿਆ ਹੈ। ਦੱਸ ਦਈਏ ਕਿ Brezza ਗੱਡੀ ਜਿਹੜੀ ਕਿ ਬੱਸ ਹੇਠਾਂ ਆਈ ਹੈ, ਜਿਸ ਨੂੰ ਇੱਕ ASI ਚਲਾ ਰਿਹਾ ਸੀ ਅਤੇ ਉਸ ਦਾ ਪਰਿਵਾਰ ਇਸ ਵਿੱਚ ਸਵਾਰ ਸੀ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਮੂਲੀ ਜਿਹੜੀਆਂ ਨੇ ਸੱਟਾਂ ਲੋਕਾਂ ਨੂੰ ਜ਼ਰੂਰ ਆਈਆਂ ਹਨ ਜਿਹੜੇ ਕਿ ਬੱਸ ਵਿੱਚ ਬੈਠੇ ਹੋਏ ਸੀ। ਇਹ ਟੱਕਰ ਜਿਹੜੀ ਹੈ ਫਗਵਾੜਾ 'ਚ ਹੋਈ ਹੈ, ਜਿੱਥੇ PRTC ਦੀ ਬੱਸ ਪਲਟੀ ਹੈ। Brezza ਗੱਡੀ ਜਿਹੜੀ ਹੈ ਇਸ ਦੇ ਹੇਠਾਂ ਆਈ ਹੈ, ਜਿਸ ਨੂੰ ਕਿ ASI ਚਲਾ ਰਿਹਾ ਸੀ ਅਤੇ ਉਸ ਦਾ ਪਰਿਵਾਰ ਵੀ ਇਸ ਕਾਰ ਵਿੱਚ ਸਵਾਰ ਸੀ। ਉੱਥੇ ਹੀ ਬੱਸ 'ਚ ਜਿਹੜੀਆਂ ਸਵਾਰੀਆਂ ਸਨ ਉਹਨਾਂ ਨੂੰ ਸੱਟਾਂ ਜ਼ਰੂਰ ਆਈਆਂ ਹਨ, ਪਰ ਜਾਨੀ ਨੁਕਸਾਨ ਜਿਹੜਾ ਹੈ ਉਹ ਹਾਲੇ ਤੱਕ ਜਿਹੜਾ ਨਹੀਂ ਹੋਇਆ। ਇਹੀ ਖਬਰ ਆ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਹਾਈਵੇ ਜਿਹੜਾ ਪੂਰੇ ਤਰੀਕੇ ਦੇ ਨਾਲ ਬੰਦ ਜ਼ਰੂਰ ਹੋਇਆ।
ਸਰਦਾਰ ਜੀ, ਕੀ ਨਾਂ ਜੀ ਤੁਹਾਡਾ?
ਕੀ ਨਾਮ ਤੁਹਾਡਾ ਜੀ?
ਮੇਰਾ ਇਹ ਭੁਪਿੰਦਰ ਸਿੰਘ।
ਇਹ ਜਿਹੜੇ Brezza ਗੱਡੀ ਹੈ ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ ਦਾ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਅੱਛਾ ਜੀ, ਹਾਦਸਾ ਕਿੱਦਾਂ ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਵਿੱਚ ਮਾਰਿਆ।
ਹਾਂਜੀ।
ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਅੰਮ੍ਰਿਤਸਰ ਨੂੰ ਹੋ ਗਈ ਨਾ ਪਿੱਛੋਂ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ, ਤੇ ਮੈਨੂੰ ਪਤਾ ਨੀ ਲੱਗਾ ਮਗਰ ਚੁੱਕਦਾ।
ਅੱਛਾ ਜੀ। ਅੱਛਾ ਜੀ। ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਕਿੰਨੀ?
ਹਾਂਜੀ, ਪੰਜ ਹੀ ਸੀ।
ਪੰਜ ਹੀ ਵਿਚਾਰੇ ਜੀ ਸਾਰਿਆਂ ਦਾ।
ਮੇਰੀ ਭਰਜਾਈ ਸੀ ਇੱਕ ਤੇ ਮੇਰੀ ਵਿੱਚ ਭਰਾ ਦੀ ਕੁੜੀ ਤੇ ਮੇਰੀ ਵਾਈਫ ਤੇ ਮੈਂ ਤੇ ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ ਇਕੱਠੇ
ਅਸੀਂ ਭੋਗ ਤੋਂ ਆਨੇ ਪਏ ਆ ਭਿਓਵੇ ਤੋਂ, ਤੇ ਉੱਥੇ ਸਾਡੇ ਇਹਨਾਂ ਦੇ ਵੱਡੇ ਬ੍ਰਦਰ ਦਾ ਭੋਗ ਸੀ, ਉੱਥੋਂ ਆਏ ਆ।
ਬੱਚੇ ਸਾਰੇ ਕੱਢੇ
ਸੀ, ਸਤਿੰਦਰ ਸਿੰਘ।
ਅੱਛਾ ਜੀ।
ਤੋੜ ਕੇ ਬੱਸੇ ਕੱਢੇ।
ਠੀਕ ਹੈ, ਹੁਣ ਸਾਰਾ ਪਰਿਵਾਰ ਕਿਸੇ ਦੇ ਸੱਟ ਚੋਟ?
ਬਾਕੀ ਠੀਕ, ਸਾਡਾ ਮਾੜੀ ਜਿਹੀ ਮੇਰੇ ਆਈ ਆ, ਹੱਥ ਤੇ ਆਈ ਹੈ।
ਹੂੰ ਹੂੰ ਬਾਕੀ ਜਾਨੀ
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ। ਗੱਡੀ ਦਾ
ਗੱਡੀ ਦੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਤੇ
ਮਾਲੀ ਨੁਕਸਾਨ? ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਵੇਟ ਕੀਤਾ। ਹਾਂਜੀ, ਭਾਈ ਅੱਗੇ ਜਾ ਰਹੀ
ਬੱਸ ਤੇਜ਼ ਸੀਗੀ? ਕਾਰਨ ਕੀ ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹ ਸਾਈਡ ਤੇ ਆਉਣ ਡਿਆ ਜੀ, ਸਾਈਡ ਤੇ ਆਉਣ
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ, ਤੇ ਮਗਰ ਆ ਨਾ ਜੀ ਟਰਾਲਾ ਵੱਜਾ ਕਿ ਬੱਸ ਨੂੰ।
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ, ਧੱਕੇ ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ ਵਿੱਚ ਬੱਸ।
ਅੱਛਾ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਇੰਦਰਜੀਤ।
ਇੰਦਰ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ
ਮੈਂ ਹੀ ਲਾਲੜੂ ਤੋਂ ਆ ਰਿਹਾ।
ਤੇ ਕੀ ਮਾਮਲਾ ਹੋਇਆ? ਕਿਹੜੀ ਗੱਡੀ ਹੈ ਤੁਹਾਡੀ?
ਐਕਸੀਡੈਂਟ ਹੋਇਆ, ਐਕਸੀਡੈਂਟ ਹੋਇਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ,
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਕੀ ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਤੇ ਕੀ ਕਿੱਦਾਂ ਹਾਦਸਾ ਹੋਇਆ ਇਹ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ। ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ। ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰੇਕ ਨਾਲ ਕਾਰ ਵੀ ਠੁੱਕੀ ਹੈ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ, ਬੱਸ
ਬੱਸ ਵਾਲੇ ਦੇ।
ਤੇ ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਵਾਲੇ ਤੁਸੀਂ ਮਗਰ ਲੱਗੇ।
ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ। ਬਾਕੀ ਇਹ ਆ ਵੀ
ਕਿੰਨੇ ਕੁ ਲੋਕ ਜ਼ਖਮੀ ਹੋਏ ਇਹ 'ਚੋਂ?
ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ ਤੇ ਹੈ ਹੀ ਸਭ ਤੋਂ ਲਾਸਟ, ਸਭ ਤੋਂ ਲਾਸਟ ਮੈਂ ਹੀ ਆ।
ਵੀ ਪਿੱਛੋਂ ਲਿਆ ਕੇ ਠੋਕਤਾ। ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ ਆਉਣ ਡਿਆ।
ਜੇ ਗੈਸ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾਅ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾਅ ਕੀਤਾ, ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਹੈ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆ ਸਹੀ ਆ ਰਹੀ ਆਪਣੀ ਜਗ੍ਹਾ ਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ ਸੀ।
ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ।
ਤੁਸੀਂ ਕਾਹਤੇ ਜੀ?
ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ ਮੂਹਰੇ, ਗੱਡੀ ਸੀ ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ। ਮੁੜ
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾਅ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਠੀਕ।